ਕੈਨੇਡਾ ਦੇ ਲਈ ਜਦੋਂ ਵੀ ਤੁਸੀਂ ਫਾਈਲਿੰਗ ਵਾਸਤੇ ਜਾਂਦੇ ਹੋ ਤਾਂ ਅਕਸਰ ਤੁਸੀਂ ਕੁਝ ਚਕਾਚੌਂਧ ਕਰਨ ਵਾਲੇ ਜਾਂ ਲਿਸ਼ਕਦੇ ਹੋਏ ਨਾਮ ਜਾਂ ਵਰਡ ਜਿਹੜੇ ਹੈ ਉਹ ਤੁਸੀਂ ਸੁਣੇ ਹੁੰਦੇ ਆ, ਜਿਹਦੇ ਵਿੱਚ ਖਾਸ ਕਰਕੇ ਇੱਕ ਵਰਡ ਆਉਂਦਾ ਹੈ L M I A, labour market impact assessment. ਦੂਜਾ ਆਉਂਦਾ ਹੈ ਕੈਨੇਡਾ ਦੇ ਵਿੱਚ ਪੀ ਐਨ ਪੀ ਦੇ ਥਰੂ ਅਸੀਂ ਤੁਹਾਨੂੰ ਪੀ ਆਰ ਦਵਾ ਦਿੰਨੇ ਆ। ਇਹ ਦੋ ਜਿਹੜੇ ਖਾਸ ਕਰਕੇ ਨਾਮ ਹੈ, ਇਹ ਨਾ ਸਿਰਫ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਪੀ ਆਰ ਦਾ ਇੱਕ ਰਾਹ ਹੈ, ਸਗੋਂ ਏਜੰਟਾਂ ਦਾ ਲੁੱਟਣ ਦਾ ਇੱਕ ਸਭ ਤੋਂ ਬੈਸਟ ਪਾਥਵੇ ਹੈ। ਇਸ ਕਰਕੇ ਕਹਿ ਰਿਹਾ ਕਿਉਂਕਿ ਜੇਕਰ ਤੁਸੀਂ ਕਿਸੇ ਨੂੰ ਕਹਿੰਦੇ ਹੋ ਕਿ ਭਈ ਤੁਹਾਡਾ ਸਟੱਡੀ ਪਰਮਿਟ ਕਰਾ ਦਿੰਦੇ, ਤਾਂ ਅਗਲੇ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਇਮੇਜ ਬਣਦੀ ਹੈ ਕਿ ਭਈ ਜਾ ਕੇ ਪੜ੍ਹਾਈ ਕਰਾਂਗੇ ਦੋ ਸਾਲ, ਤਿੰਨ ਸਾਲ ਦਾ ਵਰਕ ਪਰਮਿਟ ਮਿਲੂ, ਫਿਰ ਜਾ ਕੇ ਪੀਆਰ ਹੋਣਾ ਹੈ। ਜੇਕਰ ਕਿਸੇ ਨੂੰ ਤੁਸੀਂ ਕਹਿੰਦੇ ਹੋ ਜੀ ਪੜ੍ਹਾਈ ਦਵਾ ਦਿੰਦੇ ਆ, ਅਗਲਾ ਬੰਦਾ ਸੋਚਦਾ ਦੋ ਸਾਲ ਦੀ ਪੜ੍ਹਾਈ ਕਰਾਂਗੇ, ਫਿਰ ਵਰਕ ਪਰਮਿਟ ਮਿਲੂਗਾ। ਉਹ ਵੀ ਸੋਚਦਾ ਕਿ ਭਈ ਜੇ ਪੜ੍ਹਾਈ ਦੇ ਵਿੱਚ ਕੋਈ ਇਸ਼ੂ ਆ ਗਿਆ, ਫੀਸਾਂ ਦੇਣੀਆਂ ਪੈਣੀਆਂ ਨੇ, ਜੇਕਰ ਕੋਈ ਫੇਲ ਹੋ ਗਿਆ ਜਾਂ ਪੜ੍ਹਾਈ ਨਹੀਂ ਕਰ ਸਕਿਆ ਤਾਂ ਕੱਲ੍ਹ ਨੂੰ ਕੀ ਬਣੂਗਾ। ਸੋ ਸੋਚ ਲੈਂਦਾ ਯਾਰ ਵਰਕ ਪਰਮਿਟ ਮਿਲ ਜੇ। ਤੇ ਵਰਕ ਪਰਮਿਟ ਤੋਂ ਵੀ ਉੱਤੇ ਹੋ ਕੇ ਕਈ ਬੰਦੇ ਸੋਚਦੇ ਕਿ ਭਈ ਸਾਨੂੰ ਕੈਨੇਡਾ ਦੀ ਸਿੱਧੀ ਪੀਆਰ ਮਿਲ ਜੇ। ਫਿਰ ਇੱਕ ਪਾਸੇ ਉਹ ਇੱਧਰ ਪੀਆਰ ਤੇ ਵਰਕ ਪਰਮਿਟ ਵਾਲੇ ਪਾਸੇ ਨੂੰ ਜਾਂਦੇ, ਦੂਜੀ ਗੱਲ ਉਹਨਾਂ ਏਜੰਟਾਂ ਦੇ ਉੱਤੇ ਜ਼ਿਆਦਾ ਯਕੀਨ ਕਰਦੇ ਆ ਜਿਹੜੇ ਉਹਨਾਂ ਨੂੰ ਇਹ ਕਹਿੰਦੇ ਕਿ ਭਈ ਤੁਹਾਨੂੰ ਸੌ ਦੇ ਸੌ ਪਰਸੈਂਟ Visa ਲੈ ਕੇ ਦੇਵਾਂਗੇ, ਉੱਥੋਂ ਜੌਬ ਆਫਰ ਦਵਾ ਦੇਣਾ ਹੈ ਤੇ ਇੰਡੋਰਸਮੈਂਟ ਤੋਂ ਬਾਅਦ ਤੁਸੀਂ ਜਿਹੜਾ ਉਹ ਕੈਨੇਡਾ ਦੇ ਵਾਸਤੇ ਆਪਣੀ ਪੀਆਰ ਦੀ ਫਾਈਲ ਲਗਾ ਦਿਓ। ਜਾਂ ਉਹ ਕਹਿ ਦਿੰਦੇ ਜੀ ਤੁਹਾਨੂੰ L M I A, labour market impact assessment ਦੇ ਥਰੂ ਕੈਨੇਡਾ ਦੇ ਵਿੱਚ ਪੀਆਰ ਤੁਹਾਨੂੰ ਦਵਾ ਦੇਣੀ ਹੈ, ਪਹਿਲਾਂ ਤੁਹਾਨੂੰ ਵਰਕ ਪਰਮਿਟ ਦੇਣਾ ਹੈ, ਉਸ ਤੋਂ ਬਾਅਦ ਜੋ ਕੈਨੇਡਾ ਚੱਲ ਜਾਓਗੇ ਪੇਰੋਲ ਚਲਾਉਣਾ ਤੁਸੀਂ ਤੇ ਪੀਆਰ ਹੋ ਜਾਣਾ ਹੈ। ਹੁਣ ਇੱਕ ਵੱਡਾ ਸਕੈਮ, ਇੱਕ ਮੈਸਿਵ ਸਕੈਮ ਜਿਹੜਾ ਹੈ ਉਹ ਗੁਜਰਾਤ ਦੇ ਗਾਂਧੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਸੱਤ ਪੁਆਇੰਟ ਅੜਤਾਲੀ ਕਰੋੜ ਰੁਪਏ ਦਾ ਇਹ ਸਕੈਮ ਹੈ, ਯਾਨੀ ਕਿ ਸੱਤ ਕਰੋੜ ਅੜਤਾਲੀ ਲੱਖ ਰੁਪਏ ਦੀ ਠੱਗੀ ਵੱਜੀ ਹੈ। ਨਾ ਸਿਰਫ ਇਹ ਠੱਗੀ ਵੱਜੀ ਹੈ, ਸਗੋਂ ਜਿਨ੍ਹਾਂ ਵਿਚਾਰਿਆਂ ਨੇ ਪੈਸੇ ਦਿੱਤੇ ਸੀਗੇ ਇਹਨਾਂ ਨੂੰ, ਉਹਨਾਂ ਨੂੰ ਰਿਫਿਊਜ਼ਲ ਨਹੀਂ, ਉਹਨਾਂ ਨੂੰ ਪੰਜ ਪੰਜ ਸਾਲ ਦਾ ਬਦਲੇ ਦੇ ਵਿੱਚ ਬੈਨ ਮਿਲਿਆ ਹੈ। ਸੋ ਗਾਂਧੀ ਨਗਰ ਅਦਾਲਤ ਨੇ ਇੱਕ ਬੇਲ ਜਿਹੜੀ ਹੈ ਉਹਨੂੰ ਰਿਜੈਕਟ ਕੀਤਾ ਹੈ ਤੇ ਇਹ ਬੇਲ ਦਰਅਸਲ ਜਿਹੜੀ ਰਿਜੈਕਟ ਕੀਤੀ ਗਈ ਹੈ ਉਹ ਵਿਜੇ ਹਰਸਿੰਧੀਆ ਤੇ ਕ੍ਰਿਤਿਕਾ ਸੋਨਵਾਨੀ, ਇਹ ਦੋ ਨਾਮ ਹੈ, ਇਹਨਾਂ ਦੀ ਇਹ ਬੇਲ ਜਿਹੜੀ ਹੈ ਉਹ ਰਿਜੈਕਟ ਕੀਤੀ ਹੈ। ਦਰਅਸਲ ਇਹਨਾਂ ਨੇ ਸੱਤ ਪੁਆਇੰਟ ਅੜਤਾਲੀ ਕਰੋੜ ਰੁਪਏ, ਯਾਨੀ ਕਿ ਸੱਤ ਕਰੋੜ ਤੇ ਅੜਤਾਲੀ ਲੱਖ ਰੁਪਏ ਦੀ ਠੱਗੀ ਸੱਠ ਇੰਡੀਵਿਜੂਅਲ ਦੇ ਨਾਲ ਕੀਤੀ। ਉਹਨਾਂ ਨੂੰ ਕਿਹਾ ਕੀ ਸੀਗਾ ਉਹਨਾਂ ਨੂੰ Visa ਦਿਵਾਉਣ ਦਾ ਕੈਨੇਡਾ ਦਾ ਬਹਾਨਾ ਲਗਾਇਆ ਸੀਗਾ। ਤੇ Visa ਵੀ ਕਿਹੜਾ? ਲਾਇਰ ਦੇ ਹਿਸਾਬ ਦੇ ਨਾਲ ਜਾਈਏ, ਜਗਤ ਪਟੇਲ ਦੇ ਹਿਸਾਬ ਦੇ ਨਾਲ, ਉਹਨਾਂ ਨੇ ਕਿਹਾ ਕਿ ਇਹਨਾਂ ਨੇ labour market impact assessment L M I A ਦੇ ਨਾਮ ਦੇ ਉੱਤੇ ਤੇ ਇੰਡੋਰਸਮੈਂਟ ਲੈਟਰ ਦੇ ਨਾਮ ਦੇ ਉੱਤੇ ਇਹ ਪੈਸੇ ਜਿਹੜੇ ਆ ਉਹ ਵਸੂਲੇ ਹੈਗੇ ਆ। ਹੁਣ ਦੋਵੇਂ ਚੀਜ਼ਾਂ ਸਮਝਿਓ, ਖਾਸ ਕਰਕੇ ਜਿਵੇਂ A I P programme ਚੱਲਦਾ ਕੈਨੇਡਾ ਦੇ ਵਿੱਚ, ਐਟਲਾਂਟਿਕ Immigration ਪ੍ਰੋਗਰਾਮ, ਉਹਦੇ ਵਾਸਤੇ ਜੇਕਰ ਤੁਹਾਨੂੰ ਇੰਡੋਰਸਮੈਂਟ ਲੈਟਰ ਮਿਲ ਜਾਂਦਾ ਹੈ ਤਾਂ ਤੁਸੀਂ ਪੀ ਆਰ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਤੁਸੀਂ ਉਹਨਾਂ ਜਿਹੜੀਆਂ ਖਾਸ ਕਰਕੇ ਜਿਹੜੀਆਂ ਐਟਲਾਂਟਿਕ ਪ੍ਰੋਵਿੰਸਸ ਨੇ, ਜਿਵੇਂ ਨਿਊ ਬ੍ਰੌਂਸਵਿਕ ਹੈ, ਨਿਊ ਫਾਊਂਡਲੈਂਡ ਲੈਬਰਾਡੋਰ ਹੈ, ਨੋਵਾ ਸਕੋਸ਼ੀਆ ਹੈ, ਪ੍ਰਿੰਸ ਐਡਵਰਡ ਆਈਲੈਂਡ ਹੈ, ਉਹਨਾਂ ਵਾਸਤੇ ਤੁਸੀਂ ਪੀ ਆਰ ਦੀ ਫਾਈਲ ਡਾਇਰੈਕਟ ਲਗਾ ਸਕਦੇ ਹੋ ਪੀ ਐਨ ਪੀ ਦੇ ਅੰਡਰ। ਹੁਣ ਕਿਸੇ ਨੂੰ ਇਹਨਾਂ ਨੇ ਲਾਲਚ ਦਿੱਤਾ ਹੋਣਾ ਕਿ ਭਈ ਤੁਹਾਨੂੰ A I P programme ਦੇ ਅੰਡਰ ਅਸੀਂ ਇੰਡੋਰਸਮੈਂਟ ਲੈਟਰ ਦਵਾ ਦਾਂਗੇ ਤੇ ਉੱਥੇ ਤੁਹਾਨੂੰ ਪੀ ਆਰ ਕਰਾ ਦਾਂਗੇ। ਹੁਣ ਅਗਲੇ ਬੰਦੇ ਨੇ ਤੇ ਕਹਿਣਾ ਠੀਕ ਹੈ, ਉਹਨਾਂ ਪੰਜਾਹ ਲੱਖ ਦੀ ਗੱਲ ਕਰ ਲਈ, ਚਾਲੀ ਲੱਖ ਦੀ ਗੱਲ ਕਰ ਲਈ, ਤੀਹ ਦੀ ਕਰ ਲਈ, ਜਿੰਨੇ ਦੀ ਵੀ ਕਰ ਲਈ। ਫਿਰ ਇਹ ਕਰਦੇ ਕੀ ਸੀਗੇ, ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਤੇ ਇੰਡੋਰਸਮੈਂਟ ਲੈਟਰ ਜਿਹੜੇ ਇਸ਼ੂ ਕਰਦੇ ਸੀਗੇ, ਉਹ ਕੈਨੇਡਾ ਦੀਆਂ ਰਿਪਿਊਟਡ ਕੰਪਨੀਆਂ ਤੇ ਫਰਜ਼ੀ ਡਾਕੂਮੈਂਟ ਬਣਾਉਂਦੇ ਸੀਗੇ। ਨਾਮ ਵੱਡੀ ਕੰਪਨੀਆਂ ਦਾ ਹੁੰਦਾ ਸੀਗਾ ਤੇ ਇਹਦੇ ਫਰਜ਼ੀ ਡਾਕੂਮੈਂਟੇਸ਼ਨ ਤਿਆਰ ਕਰਕੇ ਤੇ ਇਹ ਲੋਕਾਂ ਨੂੰ ਬੁੱਧੂ ਬਣਾ ਰਹੇ ਸੀਗੇ। ਫਿਰ ਜਦੋਂ ਇਹਨਾਂ ਨੇ ਐਮਬੈਸੀ ਦੇ ਵਿੱਚ ਫਾਈਲ ਲਗਾਈ ਤਾਂ ਸੱਠ ਵਿਕਟਿਮਸ ਜਿਹੜੇ ਨੇ ਉਹਨਾਂ ਦੇ ਵੀਜ਼ੇ ਰਿਜੈਕਟ ਹੋਣ ਦੀ ਜਗ੍ਹਾ ਪੰਜ ਪੰਜ ਸਾਲ ਦੇ ਉਹਨਾਂ ਨੂੰ ਬੈਨ ਲੱਗੇ ਹੈਗੇ ਨੇ। ਬਹੁਤ ਵੱਡੀ ਖਬਰ ਹੈ, ਸਾਡੇ ਲੋਕ ਤਾਂ ਵੀ ਨਹੀਂ ਸੁਧਰਨਗੇ। ਹੁਣ ਇੱਕ ਚੀਜ਼ ਸਮਝੋ, ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਵਿੱਚ ਵੀ ਚੀਜ਼ ਸਮਝਾ ਚੁੱਕਾ ਹਾਂ। ਕੋਈ ਵੀ ਤੁਹਾਨੂੰ ਜੇਕਰ ਕਵੇ, ਇਸ ਸਟੋਰੀ ਤੋਂ ਸਿੱਖੋ, ਇਸ ਸਟੋਰੀ ਤੋਂ ਸਿੱਖੋ ਕਿ ਭਈ ਜੇਕਰ ਤੁਹਾਨੂੰ ਕੋਈ ਬੰਦਾ ਕਹਿੰਦਾ ਹੈ ਕਿ ਸਾਨੂੰ ਚਾਲੀ ਲੱਖ, ਪੰਜਾਹ ਲੱਖ ਇੰਨੇ ਦੇ ਦਿਓ, ਓਨੇ ਦੇ ਦਿਓ, ਇਹ ਦਰਅਸਲ ਗੇਮ ਚਲਾਉਂਦੇ ਕਿਵੇਂ ਆ, ਪਹਿਲਾਂ ਤਾਂ ਇਹ ਚੀਜ਼ ਸਮਝੋ। ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਤੇ ਹਾਵੀ ਪਤਾ ਕਿੱਦਾਂ ਹੋਣਗੇ ਕਿ ਅਸੀਂ ਤੁਹਾਡੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲੈਣਾ ਜੀ, ਤੁਸੀਂ ਇੱਦਾਂ ਕਰਿਓ, ਜਦੋਂ ਤੁਹਾਡਾ ਉੱਥੋਂ ਜੌਬ ਆਫਰ ਆ ਗਿਆ ਤੇ ਜੌਬ ਆਫਰ ਦੇ ਪੈਸੇ ਪੇ ਕਰ ਦਿਓ, ਨਹੀਂ ਐਲ ਐਮ I A ਦੇ ਪੈਸੇ ਪੇ ਕਰ ਦਿਓ। ਸੋ ਐਲ ਐਮ I A ਦੇ ਨਾਮ ਦੇ ਉੱਤੇ ਵੀਹ ਲੱਖ, ਪੰਦਰਾਂ ਲੱਖ, ਪੱਚੀ ਲੱਖ, ਤੀਹ ਲੱਖ ਲੈ ਲਓ, ਜੋ ਮਰਜ਼ੀ ਲਈ ਜਾਓ, ਲੋਕੀ ਜਾਨ ਦੇ ਕਾਹਲੇ ਆ, ਦਿੰਦੇ ਆ। ਜੇ ਤੁਹਾਨੂੰ ਇੰਡੋਰਸਮੈਂਟ ਲੈਟਰ ਇਸ਼ੂ ਹੋ ਜਾਊਗਾ ਤਾਂ ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ। ਹੁਣ ਪੀ ਐਨ ਪੀ ਦਾ ਇੰਡੋਰਸ ਪੀ ਐਨ ਪੀ ਵਾਸਤੇ ਜੇਕਰ ਤੁਸੀਂ ਫਾਈਲ ਲਾਣੀ ਹੈ, ਮੰਨ ਲਓ ਏ ਆਈ ਪੀ ਦੇ ਅੰਡਰ ਫਾਈਲ ਲਾਣੀ ਹੈ, ਤੁਹਾਨੂੰ ਇੰਡੋਰਸਮੈਂਟ ਲੈਟਰ ਇਹਨਾਂ ਨੇ ਦਿਖਾਤਾ। ਹੁਣ ਆਮ ਬੰਦੇ ਦੀ ਜਾਣੇ ਬਲਾ ਕਿ ਉਹ ਇੰਡੋਰਸਮੈਂਟ ਲੈਟਰ ਕੀ ਹੈ, ਕਿੱਦਾਂ ਕ੍ਰਾਸ ਚੈੱਕ ਹੁੰਦਾ, ਕੀ ਹੈ ਕੀ ਨਹੀਂ ਹੈਗਾ। ਉਹਨੇ ਤੇ ਇੰਡੋਰਸਮੈਂਟ ਲੈਟਰ ਦੇਖਿਆ, ਉਹਦੇ ਬਿਹਾਫ ਦੇ ਉੱਤੇ ਅਗਲੇ ਨੂੰ ਗਿਣ ਕੇ ਥੱਦੀ ਫੜਾਤੀ ਕਿ ਆਹ ਲਓ ਜੀ ਸਾਡਾ ਕੋਲ ਪੱਚੀ ਲੱਖ, ਆਹ ਲਓ ਜੀ ਵੀਹ ਲੱਖ, ਆਹ ਲਓ ਜੀ ਤੀਹ ਲੱਖ। ਸੋ ਇੱਕ ਕੇਸ ਨਹੀਂ ਹੈਗਾ ਇਹ, ਇੱਕ ਸੱਤ ਕਰੋੜ ਤੇ ਅਠਤਾਲੀ ਲੱਖ ਤੱਕ ਦੀ ਗੇਮ ਨਹੀਂ ਹੈ, ਇਹ ਸੈਂਕੜੇ ਕਰੋੜ ਰੁਪਏ ਦਾ ਇੰਡਸਟਰੀ ਦੇ ਵਿੱਚ ਘਾਲਾ ਮਾਲਾ ਇਸ ਤਰੀਕੇ ਦਾ ਹੁੰਦਾ ਏ। ਤੇ ਜਦੋਂ ਕੋਈ ਕਰੋੜ ਤੋਂ ਥੱਲੇ ਦੀ ਗੱਲਬਾਤ ਹੁੰਦੀ ਹੈ ਤਾਂ ਇੱਦਾਂ ਹੀ ਨਿਬੜ ਜਾਂਦਾ, ਕੋਈ ਉਹਦਾ ਵਾਲੀ ਵਾਰਸ ਨਹੀਂ ਹੁੰਦਾ। ਜਦੋਂ ਕੋਈ ਬਹੁਤ ਵੱਡਾ ਸਕੈਮ ਹੁੰਦਾ ਇਸ ਲੈਵਲ ਦਾ ਤੇ ਉਹ ਚੀਜ਼ਾਂ ਹਾਈਲਾਈਟ ਹੁੰਦੀਆਂ ਨੇ, ਕਿਉਂਕਿ ਜਦੋਂ ਅਗਲਿਆਂ ਨੇ ਪੈਸੇ ਕਮਾਏ ਤੇ ਉਹਨਾਂ ਨੇ ਪੈਸੇ ਦੇ ਕੇ ਲੋਕਾਂ ਦੇ ਮੂੰਹ ਵੀ ਸੀ ਲੈਣੇ ਆ।
ਸੋ ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਕੋਲ ਵਰਕ ਪਰਮਿਟ ਵਾਸਤੇ ਜਾਂਦੇ ਹੋ, ਜਿਹੜਾ ਤੁਹਾਨੂੰ ਐਲ ਐਮ I A ਦਵਾਉਂਦੇ ਆ, ਇੰਡੋਰਸਮੈਂਟ ਲੈਟਰ ਵਾਸਤੇ ਗੱਲ ਕਰ ਰਹੇ ਹੋ, ਤੁਸੀਂ ਕਿਸੇ ਪੀ ਐਨ ਪੀ ਦੇ ਵਿੱਚ ਫਾਈਲ ਪਾਉਣ ਵਾਸਤੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਜੀ ਮੈਂ ਆਫਰ ਫਲਾਣੇ ਥਾਂ ਅਰੇਂਜ ਕਰਾ ਦੂੰਗਾ, ਫਲਾਣੇ ਥਾਂ ਇੱਦਾਂ ਕਰ ਦੂੰਗਾ, ਉੱਦਾਂ ਕਰ ਦੂੰਗਾ, ਇੱਦਾਂ ਹੋ ਜਾਊਗਾ, ਉੱਦਾਂ ਹੋ ਜਾਊਗਾ, ਭਾਈ ਬੜੇ ਧਿਆਨ ਨਾਲ ਜਾਇਆ ਕਰੋ, ਬੜੇ ਕੇਅਰਫੁਲੀ ਪ੍ਰੋਸੈਸ ਕਰਿਆ ਕਰੋ ਤੇ ਖਾਸ ਕਰਕੇ ਉਹਨਾਂ ਤੋਂ ਤੇ ਸਪੈਸ਼ਲ ਸਾਵਧਾਨ ਰਹੋ ਜਿਹੜੇ ਬੰਦੇ ਕਹਿੰਦੇ ਜੀ ਤੁਹਾਡਾ ਆਫਟਰ Visa ਪੇਮੈਂਟ ਲਵਾਂਗੇ। ਇੱਥੇ ਇੱਦਾਂ ਇੱਦਾਂ ਦੀਆਂ ਸਟੋਰੀਆਂ ਨੇ, ਮੇਰੇ ਵੀਡੀਓ ਮੇਰੀਆਂ ਚੈਨਲ ਦੇ ਉੱਤੇ ਵੀਡੀਓਜ਼ ਪਏ ਨੇ ਜਿਹਦੇ ਵਿੱਚ ਲੋਕਾਂ ਨੇ ਵੀਜ਼ੇ ਤੱਕ ਫਰਜ਼ੀ ਦਿਖਾ ਕੇ ਤੇ ਲੋਕਾਂ ਤੋਂ ਉਗਰਾਹੀ ਕਰ ਲਈ ਹੈਗੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੇ ਏਜੰਟਾਂ ਤੋਂ ਅਵੇਅਰ ਰਹੋ ਤੇ ਕੋਈ ਵੀ ਪ੍ਰੋਸੈਸ ਕਰਨ ਤੋਂ ਪਹਿਲਾਂ ਖੁਦ ਵੀ ਅਸੈਸਮੈਂਟ ਕਰੋ। ਨਹੀਂ ਨੌਲੇਜ ਹੈਗੀ, ਕਿਸੇ ਇੰਡੀਪੈਂਡੈਂਟ ਬੰਦੇ ਤੋਂ ਪੁੱਛ ਲਓ, ਕਿਸੇ ਦੀ ਨੌਲੇਜ ਲੈ ਲਓ, ਕਿਉਂਕਿ ਜਦੋਂ ਆਪਾਂ ਲੁੱਟੇ ਜਾਂਦੇ ਹਾਂ, ਜਦੋਂ ਆਪਾਂ ਪਰੇਸ਼ਾਨ ਹੋ ਜਾਂਦੇ, ਉਦੋਂ ਵੀ ਆਪਾਂ ਹੱਥ ਪੈਰ ਮਾਰਦੇ ਹਾਂ। ਸੋ ਜਦੋਂ ਆਪਾਂ ਪ੍ਰੋਸੈਸ ਸ਼ੁਰੂ ਕਰਨਾ ਹੈ, ਕਿਉਂ ਨਾ ਉਦੋਂ ਹੀ ਥੋੜ੍ਹੇ ਜਿਹੇ ਐਫਰਟਸ ਕਰ ਲਏ ਜਾਣ। ਸੋ ਉਮੀਦ ਕਰਦਾ ਤੁਹਾਨੂੰ ਸਮਝ ਵਿੱਚ ਆਇਆ ਹੋਵੇਗਾ। ਕਨਫਿਊਜ਼ਨ ਜੇਕਰ ਕੋਈ ਤੁਹਾਡੀ ਹੈਗੀ ਹੈ, ਕੋਈ ਤੁਹਾਡਾ ਇੱਦਾਂ ਦਾ ਕੇਸ ਹੈਗਾ ਹੈ ਜਿਹੜਾ ਜਿਹਦੇ ਵਿੱਚ ਮੈਂ ਤੁਹਾਡੀ ਪਰਸਨਲੀ ਕੋਈ ਹੈਲਪ ਕਰ ਸਕਦਾ ਹਾਂ, ਤਾਂ ਮੈਨੂੰ WhatsApp ਦੇ ਉੱਤੇ ਅਪਰੋਚ ਕਰ ਸਕਦੇ ਹੋ। ਅਪਾਇੰਟਮੈਂਟ ਲੈ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।